ਇਹ ਬਾਬਾ ਘਰੋਂ ਵਧੀਆ ਗੱਡੀ ਤੇ ਆਉਂਦਾ ਤੇ ਇੱਥੇ ਆ ਕੇ ਦੇਖੋ, ਆ ਵੀਲਚੇਅਰ ਵਾਲੀ ਜਿਹੜੀ ਸਾਈਕਲ ਹੈ, ਇਹਦੇ ਉੱਪਰ ਆ ਕੇ ਬੈਠ ਜਾਂਦਾ ਤੇ ਲੂਲਾ ਲੰਗੜਾ ਬਣ ਕੇ ਭੀਖ ਮੰਗਣ ਲੱਗ ਪੈਂਦਾ। ਹਾਲਾਂਕਿ ਵੇਖੋ, ਬਾਬੇ ਨੇ ਇਸ ਨੇ ਅੰਮ੍ਰਿਤ ਵੀ ਛਕਿਆ ਹੋਇਆ ਤੇ ਇਹਨਾਂ ਨੂੰ ਭੋਰਾ ਵੀ ਸ਼ਰਮ ਨਹੀਂ, ਕਿਵੇਂ ਜਾਣ ਬੁੱਝ ਕੇ ਲੂਲੇ ਲੰਗੜੇ ਬਣਦੇ ਆ ਤਾਂ ਕਿ ਕੋਈ ਇਹਨਾਂ ਨੂੰ ਦਾਨ ਦੇਵੇਗਾ ਤੇ ਇਕੱਠੇ ਪੈਸੇ ਕਰਕੇ ਘਰੇ ਲੈ ਜਾਣਗੇ। ਤੇ ਭਲਾ ਤੁਸੀਂ ਐਡੇ ਸਹੀ ਸਲਾਮਤ ਹੋ, ਫਿਰ ਵੀ ਇਹ ਕੰਮ ਕਰਦੇ, ਆਪਾਂ ਬਿਲਕੁਲ ਵੀ ਚੰਗੇ ਨਹੀਂ ਲੱਗਦੇ। ਆਪਾਂ ਨੂੰ ਅੰਮ੍ਰਿਤ ਛਕਿਆ, ਉਸਦੀ ਥੋੜ੍ਹੀ ਸੰਗ ਸ਼ਰਮ ਚਾਹੀਦੀ ਏ ਕਿ ਆਪਾਂ ਪਵਿੱਤਰ ਹੁੰਦੇ ਹਾਂ ਤੇ ਐਵੇਂ ਦੇ ਕੰਮ ਕਰਨੇ ਆਪਾਂ ਨੂੰ ਠੀਕ ਨਹੀਂ ਲੱਗਦੇ। ਆਓ ਤੁਸੀਂ ਵੀ ਦੇਖੋ ਪੂਰੀ ਬਾਬੇ ਦੀ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਕਦੀ ਵੀ ਕਿਤੇ ਵੀ ਦਿਖੇ ਤੇ ਇਹ 'ਤੇ ਕਾਰਵਾਈ ਹੋ ਸਕੇ, ਇਹਨੂੰ ਕੋਈ ਵੀ ਐਵੇਂ ਦਾ ਕੋਈ ਰੁਪਈਆ ਨਾ ਦੇਵੇ।
ਕੰਮ ਤੇ ਤੇ ਘਰੋਂ ਗੱਡੀ ਚ ਆਏ ਆ, ਹੁਣੇ ਬਹਿ ਜਾਣਗੇ। ਆ ਵੀ ਬਾਬਾ ਹੁਣ ਚੰਗੇ ਭਲੇ ਦਾ ਲੂਲਾ ਲੰਗੜਾ ਬਣ ਜਾਣਾ। ਤੇ ਬਾਬੇ ਦੇ ਦੋ ਸਹੇਲੀਆਂ ਵੀ ਹੈਗੀਆਂ ਧੱਕਾ ਕਲੋਨੀ ਚ। ਬਾਬਾ ਵਿਚਾਰਾ ਉਹਨਾਂ ਲਈ ਕਮਾਉਂਦਾ। ਏ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੱਦੇ ਮਰਜ਼ੀ ਖਾ ਲਿਓ।